ਅੱਜ ਮਾਝੋਕ ਐਸਐਸਪੀ ਸਾਹਿਬ ਬਰਨਾਲਾ ਸਾਡੇ ਡੀਐਸਪੀ ਡੀ ਰਜਿੰਦਰਪਾਲ ਸਿੰਘ ਇੰਚਾਰਜ ਸੀਆਈਏ ਬਲਜੀਤ ਸਿੰਘ ਇਹਨਾਂ ਵੱਲੋਂ ਇੱਕ ਜੁਆਇੰਟ ਐਕਸ਼ਨ ਕੀਤਾ ਗਿਆ ਹੈ ਸਾਡੀ ਸੀਆਈਏ ਟੀਮ ਨੇ ਇੱਕ ਰਿਕਵਰੀ ਕੀਤੀ ਹੈ ਜਿਹਦੇ ਵਿੱਚ ਇੱਕ ਜਿਹੜੇ ਟੇਲ ਦੇ ਟੈਂਕਰ ਹੁੰਦੇ ਨੇ ਜਿਹੜੇ ਟੇਲ ਦੇ ਡੀਪੂ ਤੋਂ ਪੈਟਰੋਲ ਪੰਪ ਤੱਕ ਤੇਲ ਮੁਹੱਈਆ ਕਰਾਉਂਦੇ ਕਾ ਵੀ ਹਜ਼ਾਰਾਂ ਲੀਟਰ ਉਹਦੇ ਵਿੱਚ ਪੈਟਰੋਲ ਤੇ ਡੀਜ਼ਲ ਹੁੰਦਾ ਹੈ ਉਹਦੀ ਇੱਕ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਇਹ ਬਹੁਤ ਹਾਈ ਲੈਵਲ ਦੇ ਉੱਤੇ ਚੋਰੀ ਹੁੰਦੀ ਹੈ ਤੇ ਇਨਾ ਟੈਂਕਾਂ ਵਿੱਚੋਂ ਮਲਾਵਟ ਕੀਤੀ ਜਾਂਦੀ ਹੈ ਇਹ ਸੀਕ੍ਰੇਟ ਇਨਫੋਰਮੇਸ਼ਨ ਦੇ ਚਲਦੇ 11 ਤਰੀਕ 11 9 2024 ਦਿਨੇ 12 ਵਜੇ ਅਸੀਂ ਇੱਕ ਰੇਡ ਕੀਤੀ ਜਿਹਦੇ ਵਿੱਚ ਵੈਸ਼ਨੋ ਢੱਬਾ ਧੋਲਾ ਜੋ ਕਿ ਸਾਡਾ ਥਾਣਾ ਰੂੜੇਕੇ ਪੈਂਦਾ ਹੈ ਉੱਥੇ ਅਸੀਂ ਇੱਕ ਟੈਂਕਰ ਰਿਕਵਰ ਕੀਤਾ ਜਿਹਦੇ ਵਿੱਚ ਅਸੀਂ ਮੌਕੇ ਤੇ ਟੈਂਕਰ ਦਾ ਡਰਾਈਵਰ ਗੋਗਾ ਸਿੰਘ ਉਹਦੇ ਨਾਲ ਕੰਡਕਟਰ ਲਖਵੀਰ ਸਿੰਘ ਮੌਕੇ ਤੇ ਉਹਨਾਂ ਨੂੰ ਅਰੈਸਟ ਕੀਤਾ ਤੇ ਮੌਕੇ ਦੇ ਉੱਤੇ ਉਹ ਤੇਲ ਕੱਢਦੇ ਪਾਏਗੇ ਉਹਨਾਂ ਵੱਲੋਂ ਇੱਕ ਉਜ਼ਾਰ ਹੈ ਜਿਹੜੀਆਂ ਟੈਂਕਰ ਦੇ ਉੱਤੇ ਖਾਸ ਕੰਪਨੀ ਵੱਲੋਂ ਸੀਲਾਂ ਲਾਈਆਂ ਗਈਆਂ ਹੁੰਦੀਆਂ ਜਿਨ੍ਹਾਂ ਨੂੰ ਰਿਵਟ ਕਹਿੰਦੇ ਐ ਉਹ ਰਿਵਟਾਂ ਉਹ ਇਹ ਜਿਹੜੇ ਦੋ ਨੇ ਇਹਨਾਂ ਨੂੰ ਇਹੋ ਜੀ ਮਹਾਰਤ ਹਾਸਲ ਸੀ ਇਹ ਰਿਵਟਾਂ ਪਟਕੇ ਤੇ ਉਹ ਜਿਹੜਾ ਟੈਂਕਰ ਆ ਉਹਦੇ ਵਿੱਚ ਤਕਰੀਬਨ 700 ਤੋਂ 800 ਲੀਟਰ ਪੈਟਰੋਲ ਦੀ ਚੋਰੀ ਕਰਦੇ ਸੀ ਤੇ ਉਹਦੀ ਏਵਜ਼ ਦੇ ਵਿੱਚ ਤੇਲ ਪੂਰਾ ਕਰਨ ਲਈ ਟੈਂਕਰ ਦੇ ਵਿੱਚ ਤਾਂ ਕਿ ਜਿਹੜਾ ਮਾਲਕ ਐ ਪੰਪ ਦਾ ਜਦੋਂ ਤੇਲ ਪਹੁੰਚਣਾ ਉਹਨੇ ਮੈਜ਼ਰਮੈਂਟ ਕਰਨੀ ਐ ਉਹਨੂੰ ਸ਼ੱਕ ਨਾ ਹੋਵੇ ਉਹਦੀ ਏਵਜ਼ ਦੇ ਵਿੱਚ ਇੱਕ ਇਥੈਨੋਲ ਪਦਾਰਥ ਹੁੰਦਾ ਉਹਨੂੰ ਭਰ ਦਿੰਦੇ ਸੀ ਕਿਉਂਕਿ ਦੋਨਾਂ ਦੀ ਜਿਹੜੀ ਮਾਰਕੀਟ ਵੈਲਿਊ ਦਾ ਕਿਉਂਕਿ ਰੇਟ ਦਾ ਫਰਕ ਹੈ ਤੇ ਇਹ ਜਿਹੜੀ ਦੋ ਤਰੀਕੇ ਨਾਲ ਕਰਦੇ ਸੀ ਇੱਕ ਤਾਂ ਚੋਰੀ ਕਰਦੇ ਸੀ ਇਹਨਾਂ ਹਾਈ ਬਹੁਤ ਹਾਈ ਲੈਵਲ ਦੀ ਵੱਡੀ ਮਾਤਰਾ ਦੇ ਵਿੱਚ ਤੇ ਦੂਸਰਾ ਮਿਲਾਵਟ ਕਿਉਂਕਿ ਤੇਲ ਦੀ ਜਿਹੜੀ ਕੁਆਲਿਟੀ ਹੈ ਉਹਦੇ ਨਾਲ ਉਹ ਵੀ ਡਿਸਇੰਟੀਗੇਰੇਟ ਹੁੰਦੀ ਹੈ ਕਿੰਨੇ ਟਾਈਮ ਤੋਂ ਕਰਦੇ ਆ ਰਹੇ ਸੀ ਇਹ ਸਾਨੂੰ ਕਿਉਂਕਿ ਇਨਫੋਰਮੇਸ਼ਨ ਆਈ ਸੀ ਕਿਉਂਕਿ ਇਹ ਪਹਿਲਾਂ ਵੀ ਇਹ ਕਰਦੇ ਆ ਤੇ ਕਿੰਨੀ ਵਾਰੀ ਕੀਤਾ ਇਹ ਅਸੀਂ ਅਜੇ ਜਾਂਚ ਦਾ ਹਿੱਸਾ ਹੈ ਅਸੀਂ ਪੁੱਛ ਕੇ ਚੱਲ ਰਹੀ ਹੈ ਪਰ ਇਹਨਾਂ ਦੇ ਜਿਹੜੇ ਇਹਨਾਂ ਦੀ ਸਟੇਟਮੈਂਟ ਬਿਆਨ ਦੇ ਆਧਾਰ ਤੇ ਅਸੀਂ ਦੋ ਬੰਦੇ ਹੋਰ ਨਾਮਜ਼ਦ ਕੀਤੇ ਐ ਸੁਖਵੀਰ ਸਿੰਘ ਤੇ ਸੰਦੀਪ ਸਿੰਘ ਤੇ ਇਹ ਚਾਰ ਬੰਦੇ ਐ ਇਸ ਵੇਲੇ ਸਾਡੇ ਕੋਲ ਅਰੈਸਟਡ ਐ ਜੋ ਕਿ ਇਸ ਵੇਲੇ ਅਸੀਂ ਰਿਮਾਰਡ ਤੇ ਕਸ਼ੀਏ ਜਾਰੀ ਐ ਇਹਦੇ ਵਿੱਚ ਹੀ ਅਸੀਂ ਇਹ ਚੀਜ਼ ਇਹਦੇ ਅਗੇਂਸਟ ਮਕਦਮਾ ਨੰਬਰ 66 119 2024 ਦੀਨ ਧਾਰਾ 306 318 ਜਰਬ 4 317 ਜਰਬ 2 61 ਜਰਬ 2 ਬੀ ਐਨ ਐਸ ਤੇ 7 ਅਸੈਂਸ਼ੀਅਲ ਕਮੋਡਿਟੀ ਐਕਟ ਥਾੜਾ ਰੂੜੀ ਕੇ ਪਰਚਾ ਦਰਜ ਕਰਕੇ ਅਸੀਂ ਇਹ ਬੰਦਿਆਂ ਨੂੰ ਅਰੈਸਟ ਕੀਤਾ ਤੇ ਹੋਰ ਵੀ ਤਫਤੀਸ਼ ਜਾਰੀ ਹੈ ਸਰ ਗੱਟ ਕੇ ਵੇਚਦੇ ਕਿੱਥੇ ਸੀ ਇਹ ਇਹ ਤਫਤੀਸ਼ ਅਜੇ ਚੱਲ ਰਹੀ ਹੈ ਤੇ ਪਹਿਲਾਂ ਕੋਈ ਪਰਚੇ ਸਰ ਹਾਂ ਇਹਦੇ ਵਿੱਚ ਜਿਹੜਾ ਆਪਣੇ ਕੋ ਸੁਖਵੀਰ ਸਿੰਘ ਹੈ ਜਿਹੜਾ ਨਾਮਜ਼ਦ ਹੈ ਜਿਹਦੀ ਅਰੈਸਟ ਹੋ ਚੁੱਕੀ ਹੈ ਉਹਦੇ ਤੇ ਆਲਰੇਡੀ ਤਿੰਨ ਪਰਚੇ ਹੈਗੇ ਨੇ ਇਹ ਇੱਕ ਤਾਂ ਆਰਪੀਐਫ ਥਾਣਾ ਬਠਿੰਡਾ ਦੋ ਪਰਚੇ ਨੇ ਤੇ ਇੱਕ ਸੰਗਤ ਹੈ ਬਠਿੰਡਾ ਇਹ ਕੋ ਤਿੰਨ ਪਰਚੇ ਤੇ ਆਲਰੇਡੀ ਸਰ ਜਿਹੜੇ ਲਈ ਪੂਰਾ ਤੇਲ ਲਾ ਰਹੇ ਨੇ ਵਿਚਾਰਿਆ ਸੀ ਚੰਗਾ ਇਹ ਹਿੰਦੁਸਤਾਨ ਪੈਟਰੋਲੀਅਮ ਦਾ ਡੀਕੂ ਬਠਿੰਡੇ ਦਾ ਤੇ ਮੁੱਲਾਪੁਰ ਜਾ ਰਿਹਾ ਸੀ ਸਰ ਜਿਹੜੇ ਪਰਚੇ ਦਰਜ ਆ ਉਹ ਕਿਹੜੀ ਕਿਹੜੇ ਦਰਜ ਆ ਪਹਿਲਾਂ ਹਾਂ ਉਹ ਜਿਹੜੇ ਜਿੱਦਾਂ ਜਿਹੜੇ ਤਾਂ ਆਰਪੀਐਫ ਦੇ ਨੇ ਰੇਲਵੇ ਦੇ ਥਾਣੇ ਦੇ ਪਰਚੇ ਹੈਗੇ ਆ ਇਹ ਇਹਨਾਂ ਦਾ 3146 ਰੇਲਵੇ ਪ੍ਰਾਪਰਟੀ ਐਕਟ ਦੇ ਪਰਚੇ ਆ ਤੇ ਜਿਹੜਾ ਤਾਂ ਸੰਗਤ ਬਠਿੰਡੇ ਦਾ ਹੈਗਾ 336 379 411 ਆਈਪੀਸੀ ਦੇ ਪਰਚਾ ਤੀਸਰਾ ਪਰਚਾ ਰਿਮਾਂਡ ਵਗੈਰਾ ਜੀ ਹਾਂ ਜੀ ਰਿਮਾਂਡ ਸਰ ਰਿਮਾਂਡ ਇਹਨਾਂ ਦੀ 4 ਦਿਨ ਦੀ ਅਸੀਂ ਲਈਏ ਤੇ ਕਸ਼ਿਸ਼ ਚੱਲੀ ਜਾ ਰਹੀ ਹੈ ਅੱਗੇ ਵੀ ਕਲਾਸੇ ਹੋਣਗੇ ਜੀ ਹਾਂ ਜੀ ਹਾਂ ਜੀ ਕਲਾਸੇ ਹੋਣ ਦੀ ਇਹ ਕਿ ਕਾਫੀ ਸੰਭਾਵਨਾ ਹੈਗੀ ਬਿੱਡੀਆਂ ਲੈਂਦਾ ਤਾਂ ਨਹੀਂ ਫੁੱਟਬਾਲ ਮੈਚ ਜਿਹੜੇ ਉਹ ਅਸੀਂ ਦੇਖ ਰਹੇ ਆ ਵੀ ਗੱਡੀ ਵਾਲੇ ਤੇ ਕੀ ਉਹਦੀ ਜਾਣਕਾਰੀ ਚ ਹੈਗਾ ਵੀ ਇਹ ਕਰਦੇ ਨੇ ਖਾਸ ਕਰਕੇ ਕਈ ਵਾਰੀ ਤਾਂ ਗੱਡੀ ਵਾਲੇ ਅੱਗੇ ਇਹਨਾਂ ਨੂੰ ਸਬਲੇਟ ਕਰ ਦਿੰਦੇ ਆ ਉਹ ਸਾਰਾ ਦੇਖਾਂਗੇ ਅਸੀਂ